ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੂੰ ਲੈ ਕੇ, ਯਾਨੀ ਇਹਨਾਂ ਦੇ ਭਤੀਜੇ ਦੀ ਜਿਹੜੀ ਮੈਂ ਕੱਲ ਵੀਡੀਓ ਪਾਈ ਸੀ, ਉਹਦੇ ਵਿੱਚ ਮੈਂ ਕੀ ਕਿਹਾ ਸੀ ਕਿ ਇਹਨਾਂ ਦਾ ਭਤੀਜਾ ਕਹਿ ਰਿਹਾ ਸੀ, ਦਰਅਸਲ ਦੇ ਵਿੱਚ ਮੈਂ ਉਹਦਾ ਇੱਕ ਬਿਆਨ ਸੁਣਾਇਆ ਸੀ। ਰਾਤ ਭਰ ਜਿਹੜਾ ਐਕਸ਼ਨ ਚੱਲਿਆ, ਉਹਦੀ ਅੱਜ ਖਬਰ ਦਿਖਾਉਣ ਜਾ ਰਿਹਾ। ਔਰ ਉਹਨਾਂ ਦੇ ਭਤੀਜੇ ਨੇ ਇੱਕ ਬਿਆਨ ਦਿੱਤਾ ਸੀ, ਕਹਿੰਦਾ ਸਾਡੇ ਤਾਏ, ਯਾਨੀ ਮੇਰੇ ਤਾਏ ਸੁਖਬੀਰ ਸਿੰਘ ਬਾਦਲ ਦੀ ਅੱਜ ਵੀ ਤੂਤੀ ਬੋਲਦੀ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਔਰ ਚਾਹੇ ਕੋਈ ਹੋਰ ਵੱਡਾ ਲੀਡਰ ਹੋਵੇ, ਉਹਨਾਂ ਦੀ ਨਹੀਂ ਚੱਲਦੀ ਜਿੱਥੇ ਸਾਡੇ ਤਾਏ ਸੁਖਬੀਰ ਸਿੰਘ ਬਾਦਲ ਦਾ ਫੋਨ ਜਾਂਦਾ। ਤਾਂ ਅੱਜ ਤੁਹਾਨੂੰ ਇੱਕ ਵੱਡੇ ਐਕਸ਼ਨ ਦੀ ਵੀਡੀਓ ਦਿਖਾਉਣ ਜਾ ਰਿਹਾ ਮੈਂ, ਕਿਉਂਕਿ ਰਾਤ ਭਰ ਵੱਡਾ ਐਕਸ਼ਨ ਚੱਲਿਆ ਪੰਜਾਬ ਦੇ ਅੰਦਰ ਔਰ ਇਸ ਖਬਰ ਨੇ ਬਾਦਲਾਂ ਦੀ ਨੀਂਦ ਉਡਾ ਦਿੱਤੀ ਹੈ। ਪੰਜਾਬ ਦੇ ਵਿੱਚੋਂ ਲੋਕਾਂ ਦੀਆਂ ਥਿਉਰੀਆਂ ਪਤਾ ਕੀ ਆ ਰਹੀਆਂ ਨੇ? ਲੋਕ ਕਹਿੰਦੇ ਜੀ ਪੰਜਾਬ ਦਾ ਮੁੱਖ ਮੰਤਰੀ ਜਿੰਨਾ ਇਹਨੂੰ ਛੇੜੋਗੇ, ਭਜਾ ਭਜਾ ਕੇ ਇਹਨਾਂ ਦਾ ਸ਼ਿਕਾਰ ਕਰ ਰਿਹਾ। ਪੰਜਾਬ ਦੇ ਲੋਕ ਤਾਂ ਇੱਥੋਂ ਤੇ ਕਹਿੰਦੇ ਨੇ, ਪਰ ਜਿਹੜਾ ਰਾਤ ਵੱਡਾ ਐਕਸ਼ਨ ਪੰਜਾਬ ਦੇ ਮੁੱਖ ਮੰਤਰੀ ਦਾ ਬਾਦਲਾਂ ਦੀ ਨੀਂਦ ਉਡਾ ਦਿੱਤੀ ਹੈ ਔਰ ਬਾਦਲਾਂ ਨੂੰ ਲੋਕ ਤਾਂ ਇਹ ਵੀ ਕਹਿੰਦੇ ਜੀ ਮਾਂਜਾ ਮਾਰ ਦਿੱਤਾ। ਤਾਂ ਅੱਜ ਪੰਜਾਬ ਦੇ ਅੰਦਰ ਦੋ ਵੱਡੀਆਂ ਖਬਰਾਂ ਨੇ ਜਿਹੜਾ ਕਿ ਤਹਿਲਕਾ ਮਚਾ ਦਿੱਤਾ ਹੈ, ਉਹੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇੱਕ ਤਾਂ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਹੈ ਔਰ ਦੂਜੇ ਪਾਸੇ ਆਈਜੀ ਨੇ ਆਪਣੇ ਆਪ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਔਰ ਸਿਰਫ ਇੱਕ ਮੈਸੇਜ ਨੇ ਉਹਦੀ ਜਾਨ ਬਚਾ ਲਈ ਹੈ। ਮੈਸੇਜ ਕਿਹਨੂੰ ਕੀਤਾ ਸੀ ਜੀ? ਡੀਜੀਪੀ ਗੌਰਵ ਯਾਦਵ ਪੰਜਾਬ ਦੇ, ਉਹਨਾਂ ਨੇ ਉਸ ਦੀ ਜਾਨ ਬਚਾ ਲਈ ਹੈ। ਉਹਦਾ ਵੀ ਜਿਹੜਾ ਕਿ ਮਾਮਲਾ ਸਾਹਮਣੇ ਆ ਗਿਆ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਪਰ ਇਧਰਲੇ ਪਾਸੇ ਮੁੱਖ ਮੰਤਰੀ ਸਾਹਿਬ ਨੂੰ ਲੈ ਕੇ ਕੱਲ ਇਹਨਾਂ ਦੇ ਭਤੀਜੇ ਦਾ ਇੱਕ ਬਿਆਨ ਸੀ ਜਿਹੜਾ ਮੈਂ ਤੁਹਾਨੂੰ ਸੁਣਾਇਆ ਸੀ, ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜਾ ਕਿ ਬਾਦਲਾਂ ਨੂੰ ਇੱਕ ਐਕਸ਼ਨ ਦਾ ਨਮੂਨਾ ਦਿਖਾਇਆ ਨਾ, ਸੁਖਬੀਰ ਸਿੰਘ ਬਾਦਲ ਹੀ ਨਹੀਂ, ਇਹਦੇ ਵਿੱਚ ਇਕੱਲੇ ਸੁਖਬੀਰ ਸਿੰਘ ਬਾਦਲ ਹੀ ਨਹੀਂ, ਬਲਕਿ ਬਾਦਲਾਂ ਦੀ ਅਕਾਲੀ ਦਲ ਦੀ, ਜਿਹਨੂੰ ਧੀ ਵੀ ਕਿਹਾ ਜਾਂਦਾ ਹੈ, ਉਹਦੇ ਉੱਤੇ ਐਕਸ਼ਨ ਹੋ ਚੁੱਕਿਆ ਜੀ। ਇਹਦਾ ਵੀਡੀਓ ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ। ਕੰਚਨਪ੍ਰੀਤ ਕੌਰ ਨੂੰ ਲੈ ਕੇ ਬਹੁਤ ਵੱਡਾ ਮਾਮਲਾ ਅੱਜ ਸਾਹਮਣੇ ਆ ਗਿਆ। ਹਾਲਾਂਕਿ ਉਹਦੀ ਜ਼ਮਾਨਤ ਦੇ ਉਹਨਾਂ ਨੂੰ ਲੱਗਦੇ ਸੀ ਸੰਕੇਤ ਕਿ ਇਹਨੂੰ ਜ਼ਮਾਨਤ ਮਿਲ ਜਾਊਗੀ, ਪਰ ਇਧਰਲੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ, ਅਕਾਲੀ ਦਲ ਨੂੰ ਵੱਡਾ ਝਟਕਾ। ਤਰਨ ਤਾਰਨ ਦੀ ਜਿਹੜੀ ਅਕਾਲੀ ਆਗੂ ਕੰਚਨਪ੍ਰੀਤ ਕੌਰ, ਉਹਨਾਂ ਨੂੰ ਲੱਗਦਾ ਸੀ ਕਿ ਅਸੀਂ ਬਚ ਜਾਂਗੇ, ਪਰ ਭਾਈ ਇਹ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਛੇੜੀ ਬੈਠੇ ਨੇ, ਕਿਉਂਕਿ ਬਿਆਨ ਤੇ ਬਿਆਨ ਸੁਖਬੀਰ ਸਿੰਘ ਬਾਦਲ ਦਾਗ ਰਹੇ ਨੇ, ਉਹਨਾਂ ਦੇ ਭਤੀਜੇ ਸਾਹਿਬ ਦਾਗ ਰਹੇ ਨੇ, ਬਲਕਿ ਹੁਣ ਤਾਂ ਉਹਨਾਂ ਦੇ ਬੇਟੇ ਵੀ ਮੈਦਾਨ ਦੇ ਵਿੱਚ ਉਤਰ ਆਏ ਨੇ। ਪਹਿਲਾਂ ਕੰਚਨਪ੍ਰੀਤ ਦੀ ਖਬਰ ਸੁਣ ਲਓ, ਉਹਦੇ ਉੱਤੇ ਗ੍ਰਿਫਤਾਰੀ ਦੀ ਤਲਵਾਰ ਲਟਕ ਚੁੱਕੀ ਹੈ। ਤੇ ਰਾਤ ਕੀ ਹੋਇਆ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਇੱਕ ਐਸੀ ਅਪਡੇਟ ਜਿਹੜੀ ਕਿ ਬੜੀ ਹੀ ਅਹਿਮ ਹੈ, ਸੁਣੋ।
ਤਰਨ ਦੀ ਅਕਾਲੀ ਆਗੂ ਸੁਖਵਿੰਦਰ ਕੌਰ ਰੰਧਾਵਾ ਦੀ ਬੇਟੀ ਕੰਚਨਪ੍ਰੀਤ ਕੌਰ ਦੀ ਅਗਾਊਂ ਜ਼ਮਾਨਤ ਰੱਦ ਕਰ ਦਿੱਤੀ ਗਈ ਹੈ। ਇੱਕ ਅਹਿਮ ਤੇ ਵੱਡੀ ਖਬਰ ਇਸ ਸਮੇਂ ਆ ਰਹੀ ਹੈ, ਉਸ ਦਾ ਰੁਖ ਕਰਦੇ ਹਾਂ। ਕੰਚਨਪ੍ਰੀਤ ਕੌਰ ਦੀ ਜਿਹੜੀ ਅਗਾਊਂ ਜ਼ਮਾਨਤ ਸੀ, ਉਹ ਰੱਦ ਕਰ ਦਿੱਤੀ ਗਈ ਹੈ। ਤਰਨ ਤਾਰਨ ਦੇ ਵਿੱਚ ਅਕਾਲੀ ਦਲ ਦੀ ਕੈਂਡੀਡੇਟ ਸਨ ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਦੀ ਬੇਟੀ ਨੇ ਕੰਚਨਪ੍ਰੀਤ ਕੌਰ, ਉਹਨਾਂ ਦੇ ਉੱਤੇ ਇੱਕ ਮਾਮਲਾ ਦਰਜ ਕੀਤਾ ਗਿਆ ਸੀ। ਅੱਠ ਨਵੰਬਰ ਨੂੰ ਮਜੀਠਾ ਥਾਣੇ ਦੇ ਵਿੱਚ ਪਰਚਾ ਦਰਜ ਹੋਇਆ ਸੀ। ਗੈਰਕਾਨੂੰਨੀ ਤਰੀਕੇ ਨਾਲ ਭਾਰਤ ਦੇ ਵਿੱਚ ਦਾਖਲ ਹੋਣ ਦਾ ਕੇਸ ਸੀ ਤੇ ਕੰਚਨਪ੍ਰੀਤ ਕੌਰ ਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਨਕਾਰਦੇ ਹੋਏ ਕਿਹਾ ਸੀ ਕਿ ਇਹ ਸਭ ਕੁਝ ਇੱਕ ਸਿਆਸੀ ਰੰਜਿਸ਼ ਦੇ ਤਹਿਤ ਕੀਤਾ ਜਾ ਰਿਹਾ ਹੈ। ਪਰ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਜਿਹੜੀ ਅਗਾਊਂ ਜ਼ਮਾਨਤ ਸੀ, ਉਸ ਨੂੰ ਰੱਦ ਕਰ ਦਿੱਤਾ
ਤਾਂ ਸੁਣ ਲਿਆ ਪੰਜਾਬ ਵਾਲਿਓ, ਕੰਚਨ ਕੌਰ ਪ੍ਰੀਤ ਦਾ ਦੋਸ਼ ਪਤਾ ਕੀ ਹੈ? ਗਲਤ ਤਰੀਕੇ ਦੇ ਨਾਲ ਸਾਡੇ ਭਾਰਤ ਦੇ ਵਿੱਚ ਦਾਖਲ ਹੋਣਾ। ਭਾਵੇਂ ਤੁਸੀਂ ਇੰਡੀਅਨ ਹੋ, ਭਾਵੇਂ ਤੁਸੀਂ ਪੰਜਾਬ ਦੇ ਵਿੱਚੋਂ ਗਏ ਹੋ, ਭਾਵੇਂ ਸਹੀ ਤਰੀਕੇ ਦੇ ਨਾਲ ਗਈ ਸੀ, ਪਰ ਸਾਡੇ ਭਾਰਤ ਦੇ ਵਿੱਚ ਗਲਤ ਤਰੀਕੇ ਦੇ ਨਾਲ ਵੀ ਐਂਟਰੀ ਹੁੰਦੀ ਹੈ ਦੋ ਨੰਬਰ ਦੇ ਵਿੱਚ। ਐਸ ਕਰਕੇ ਪੰਜਾਬ ਦੀ ਸਰਕਾਰ ਨੇ, ਪੰਜਾਬ ਦੀ ਅਦਾਲਤ ਨੇ ਉਹਦੀ ਜਿਹੜੀ ਜ਼ਮਾਨਤ ਹੈ, ਉਹ ਤਾਂ ਪੰਜਾਬ ਦੀ ਅਦਾਲਤ ਨੇ ਰੱਦ ਕੀਤੀ ਹੈ। ਪਰ ਦੂਜੇ ਪਾਸੇ ਕਹਿੰਦੇ ਜੀ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੱਲੇ ਕੱਲੇ ਕੈਂਡੀਡੇਟ ਔਰ ਕੱਲੇ ਕੱਲੇ ਅਕਾਲੀ ਆਗੂ ਨੂੰ ਚੰਗੀ ਤਰ੍ਹਾਂ ਸਬਕ ਸਿਖਾਉਣ। ਤੁਸੀਂ ਜਿਹੜੀ ਪੰਜਾਬ ਦੇ ਅੰਦਰ ਅੱਜ ਵੀ ਵਿਰੋਧੀ ਧਿਰ ਦੇ ਨੇਤਾ ਹੋ ਕੇ ਵੀ ਤੁਹਾਡੀ ਕੋਈ ਸੱਤਾ ਵੀ ਨਹੀਂ ਹੈ, ਤੁਸੀਂ ਫੇਰ ਵੀ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਪੰਜਾਬ ਦੇ ਲੋਕ ਅਕਸਰ ਵੀਡੀਓ ਦੇਖ ਰਹੇ ਨੇ। ਕਈ ਪੱਤਰਕਾਰ ਐਸੇ ਨੇ ਜਿਨ੍ਹਾਂ ਨੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਇਹ ਗੱਲ ਕਹੀ, ਕਹਿੰਦੇ ਜੀ ਤੁਸੀਂ ਤਾਂ ਰਾਜਨੀਤੀ ਛੱਡ ਕੇ ਪੰਜਾਬ ਦੇ ਲੋਕਾਂ ਨੂੰ ਕਿਸੇ ਹੋਰ ਪਾਸੇ ਵੱਲ ਲੈ ਜਾ ਰਹੇ ਹੋ, ਕਿਧਰੇ ਡਾਇਨਾਸੌਰ ਤੇ ਚੜ੍ਹ ਰਹੇ ਹੋ, ਕਦੇ ਕੁਛ ਕਰ ਰਹੇ ਹੋ। ਇਹ ਪੰਜਾਬ ਦੀ ਰਾਜਨੀਤੀ ਨਹੀਂ ਹੈ। ਤੁਸੀਂ ਧਮਕੀਆਂ ਵੀ ਬੜੀਆਂ ਦਿੰਦੇ ਹੋ। ਇਹ ਬਹੁਤ ਸਾਰੇ ਅਕਸਰ ਸਵਾਲ ਤੁਹਾਡੇ ਸਾਹਮਣੇ ਆਉਂਦੇ ਰਹਿੰਦੇ ਨੇ। ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਉਹ ਪੰਜਾਬ ਦੇ ਮੁੱਖ ਮੰਤਰੀ ਨੂੰ ਹਰ ਰੋਜ਼ ਛੇੜ ਦਿੰਦੇ ਨੇ, ਹਰ ਰੋਜ਼ ਟਾਰਗੇਟ ਤੇ ਲੈਂਦੇ ਨੇ। ਇਹਨਾਂ ਨੂੰ ਤਾਂ ਇਕੱਲਾ ਮੁੱਖ ਮੰਤਰੀ ਥਿਆਇਆ, ਇਧਰਲੇ ਪਾਸੇ ਸਾਡੇ ਵਾਲਾ ਮੁੱਖ ਮੰਤਰੀ ਉਹ ਬਾਦਲਾਂ ਦੇ ਪਿੱਛੇ ਪੈ ਗਿਆ ਜੀ। ਤੇ ਜਿਹੜੇ ਲੋਕ ਇਹ ਕਹਿੰਦੇ ਸੀ ਕਿ ਸਾਡੇ ਤਾਏ ਦੀ ਸੁਖਬੀਰ ਸਿੰਘ ਬਾਦਲ ਦੀ, ਉਹਦੇ ਭਤੀਜੇ ਦਾ ਬਿਆਨ ਸੀ, ਕਹਿੰਦਾ ਤੂਤੀ ਬੋਲਦੀ ਹੈ ਜੀ, ਚਾਹੇ ਉਹ ਸੱਤਾ ਧਿਰ ਦੇ ਵਿੱਚ ਨਹੀਂ ਹੈ, ਤਾਂ ਫੇਰ ਅੱਜ ਜਿਹੜੇ ਐਕਸ਼ਨ ਹੋ ਰਹੇ ਨੇ ਉਹ ਚਾਹੇ ਕੰਚਨਪ੍ਰੀਤ ਹੈ, ਚਾਹੇ ਵਿਕਰਮ ਸਿੰਘ ਮਜੀਠੀਆ, ਚਾਹੇ ਕੋਈ ਇਹਨਾਂ ਦਾ ਹੋਰ ਆਗੂ ਹੈ, ਉਹਨਾਂ ਦੀ ਵਜ੍ਹਾ ਦੇ ਕਰਕੇ ਹੋ ਰਹੇ ਨੇ। ਦਰਅਸਲ ਦੇ ਵਿੱਚ ਅਦਾਲਤਾਂ ਕਮਲੀਆਂ ਨਹੀਂ ਹੈਗੀਆਂ। ਮੰਨ ਲਿਆ ਕਿ ਪੰਜਾਬ ਦਾ ਮੁੱਖ ਮੰਤਰੀ ਧੱਕਾ ਕਰ ਸਕਦਾ ਹੈ, ਪਰ ਦੂਜੇ ਪਾਸੇ ਤੱਥਾਂ ਦੀ ਜਿਹੜੀ ਗੱਲ ਹੈ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਸੱਚ ਧਰਾਂਗੇ। ਜਿਹੜਾ ਸੱਚ ਉਹ ਇਹ ਹੀ ਹੈ ਕਿ ਭਾਈ ਇਹਨਾਂ ਦੀਆਂ ਗਲਤੀਆਂ ਕੀਤੀਆਂ ਅਦਾਲਤਾਂ ਦੇ ਵਿੱਚ ਜਾ ਰਹੀਆਂ ਨੇ, ਅਦਾਲਤਾਂ ਵੱਲੋਂ ਇਹਨਾਂ ਦੇ ਵਾਰੰਟ ਕੱਢੇ ਜਾ ਰਹੇ ਨੇ, ਖੁਦ ਸੁਖਬੀਰ ਸਿੰਘ ਬਾਦਲ ਦੇ ਕੱਢੇ ਪਏ ਨੇ। ਔਰ ਦੂਜੇ ਪਾਸੇ ਇਹਨਾਂ ਦਾ ਵਿਕਰਮ ਮਜੀਠੀਆ ਅੰਦਰ ਹੈ, ਉਹਨੂੰ ਜ਼ਮਾਨਤ ਕਿਉਂ ਨਹੀਂ ਮਿਲ ਰਹੀ? ਉਹ ਸੁਪਰੀਮ ਕੋਰਟ ਤੱਕ ਪਹੁੰਚ ਗਏ। ਸੋ ਇਹਨਾਂ ਗੱਲਾਂ ਦੇ ਵਿੱਚ ਤੱਥ ਇਹ ਨੇ ਕਿ ਭਾਈ ਇਹਨਾਂ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਗਲਤੀਆਂ ਨੇ, ਅਕਸਰ ਪੂਰਾ ਪੰਜਾਬ ਜਾਣਦਾ। ਔਰ ਦੂਜੇ ਪਾਸੇ ਜੀ ਕਹਿੰਦੇ ਡੀਜੀਪੀ ਗੌਰਵ ਯਾਦਵ, ਜਿਹੜੀ ਸਭ ਤੋਂ ਵੱਡੀ ਖਬਰ ਹੈ, I G ਨੇ ਆਪਣੇ ਆਪ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਕਿਉਂਕਿ ਉਹਦੇ ਨਾਲ ਅੱਠ ਕਰੋੜ ਰੁਪਏ ਤੱਕ ਦਾ, ਹਾਲਾਂਕਿ ਸਾਢੇ ਅੱਠ ਕਰੋੜ ਉਹਦੇ ਨਾਲ ਵੀ ਠੱਗੀ ਵੱਜੀ ਸੀ। ਤਾਂ ਉਸ ਖਬਰ ਨੇ ਤਰਥੱਲੀ ਮਚਾ ਰੱਖੀ ਸੀ। ਗੌਰਵ ਯਾਦਵ ਡੀਜੀਪੀ ਪੰਜਾਬ ਦੇ, ਜਿਨ੍ਹਾਂ ਦੇ ਮੈਸੇਜ ਦੇ ਕਰਕੇ ਉਹਦੀ ਜਾਨ ਬਚ ਗਈ ਹੈ। ਤਾਂ ਇਹ ਖਬਰ ਵੀ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਕਿਉਂਕਿ ਖਬਰ ਬੜੀ ਅਹਿਮ ਹੈ। ਬਹੁਤ ਸਾਰੇ ਲੋਕ ਇਸ ਖਬਰ ਨੂੰ ਜਾਣਨਾ ਚਾਹੁੰਦੇ ਸੀ ਕਿ ਅਕਸਰ ਉਹਨੇ ਆਪਣੇ ਆਪ ਨੂੰ ਖਤਮ ਕਰਨ ਦੀ ਕੋਸ਼ਿਸ਼ ਤਾਂ ਕੀਤੀ ਹੈ, ਪਰ ਇੱਥੇ ਜੀ ਸਾਡੇ ਗੌਰਵ ਯਾਦਵ ਉਹਦੇ ਲਈ ਇੱਕ ਫਰਿਸ਼ਤਾ ਬਣ ਕੇ ਆ ਗਏ ਨੇ। ਸੁਣੋ।
ਇਹਨਾਂ ਦਾ ਹੱਥ ਸੀ ਜਿਨ੍ਹਾਂ ਨੇ ਅਮਰ ਸਿੰਘ ਚਾਹਲ ਨੂੰ ਮੌਤ ਵੱਲ ਜਾਣ ਲਈ ਮਜਬੂਰ ਕੀਤਾ, ਪਰ ਕਹਿੰਦੇ ਜੀ ਪੰਜਾਬ ਦੇ ਡੀਜੀਪੀ, ਉਹ ਕਹਿੰਦੇ ਜੀ ਫਰਿਸ਼ਤਾ ਬਣ ਕੇ ਆਏ ਉਹਨਾਂ ਲਈ। ਉਸ ਦਿਨ ਪੰਜਾਬ ਦੇ ਡੀਜੀਪੀ ਤੋਂ ਲੈ ਕੇ ਤੇ ਪਟਿਆਲਾ ਦੇ ਉਸ ਐਸਐਚਓ ਤੱਕ ਇਹ ਵੀ ਫਰਿਸ਼ਤੇ ਬਣ ਕੇ ਆਏ। ਇਹ ਕਦਮ ਚੁੱਕਣ ਤੋਂ ਪਹਿਲਾਂ ਸਿਰਫ ਗੌਰਵ ਯਾਦਵ ਸਾਹਿਬ ਨੂੰ ਇੱਕ ਮੈਸੇਜ ਪਾਇਆ, ਹੈਲੋ ਸਰ, ਗੁੱਡ ਬਾਏ।
ਤਾਂ ਸੁਣ ਲਿਆ ਪੰਜਾਬ ਵਾਲੇ, ਉਹ ਮੈਸੇਜ ਦੇ ਅੰਦਰ ਕੀ ਸੀ? ਉਹ ਮੈਸੇਜ ਦੇ ਅੰਦਰ ਸਿਰਫ ਉਹਨੇ ਇਹ ਗੱਲ ਕਹੀ ਕਿ ਹੈਲੋ ਸਰ, ਗੁੱਡ ਬਾਈ। ਉਸ ਮੈਸੇਜ ਨੂੰ ਦੇਖਦਿਆਂ ਜਿਹੜੇ ਕਿ ਡੀਜੀਪੀ ਗੌਰਵ ਯਾਦਵ ਨੇ, ਅੱਛਾ, ਜਿਹੜੇ ਲੋਕਾਂ ਨੇ ਉਹਦੇ ਨਾਲ ਠੱਗੀ ਮਾਰੀ ਹੈ, ਉਹ ਲੋਕ ਵੀ ਨਸ਼ਰ ਕਰ ਦਿੱਤੇ ਗਏ ਨੇ ਕਿ ਭਾਈ ਆਹ ਲੋਕ ਨੇ। ਪਰ ਦੇਖੋ ਵੀ ਪੰਜਾਬ ਦੇ ਇੱਕ ਵੱਡੇ ਪੁਲਿਸ ਅਫਸਰ ਨੂੰ ਗੌਰਵ ਯਾਦਵ ਡੀਜੀਪੀ ਅੱਜ ਉਹਨਾਂ ਲਈ ਫਰਿਸ਼ਤਾ ਬਣ ਗਏ, ਯਾਨੀ ਉਹਨਾਂ ਦਾ ਇਲਾਜ ਚੱਲ ਰਿਹਾ ਸੀ, ਉਹ ਬਚ ਗਏ ਨੇ। ਔਰ ਦੂਜੇ ਪਾਸੇ ਉਹਨਾਂ ਲੋਕਾਂ ਨੂੰ ਫੜ ਲਿਆ ਗਿਆ ਜਿਹੜੇ ਲੋਕਾਂ ਨੇ ਠੱਗੀ ਮਾਰੀ ਹੈ। ਤਾਂ ਇਹ ਦੋਵੇਂ ਖਬਰਾਂ ਨੇ ਪੂਰੇ ਪੰਜਾਬ ਦੇ ਵਿੱਚ ਤਹਿਲਕਾ ਮਚਾ ਦਿੱਤਾ ਸੀ ਕਿ ਆਈਜੀ ਨੇ ਆਪਣੇ ਆਪ ਨੂੰ ਖਤਮ ਕਿਉਂ ਕਰਨ ਦੀ ਕੋਸ਼ਿਸ਼ ਕੀਤੀ। ਲੋਕ ਦੁਵਿਧਾ ਦੇ ਵਿੱਚ ਪੈ ਗਏ ਕਿ ਐਡਾ ਵੱਡਾ ਰੈਂਕ ਦਾ ਅਧਿਕਾਰੀ ਹੋਵੇ, ਆਪਣੇ ਆਪ ਨੂੰ ਖਤਮ ਕਰਨ ਦੀ ਗੱਲ ਕਰੇ। ਬਹੁਤ ਮੰਦਭਾਗੀ ਗੱਲ ਸੀ, ਹਾਲਾਂਕਿ ਉਹਨਾਂ ਦੀ ਜਾਨ ਬਚ ਗਈ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨੇ ਮੇਰੇ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।